ਕਿਹੜੀ ਜਗ੍ਹਾ ਤੋਂ ਭਾਜੀ ਆ ਰਹੇ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਦੱਸੋ ਤੁਸੀਂ।
ਅਸੀਂ ਜਲੰਧਰ ਡਿਊਟੀ ਵਾਸਤੇ ਗੁਰਦਾਸਪੁਰ ਜਾ ਰਹੇ।
ਅੱਛਾ, ਗੁਰਦਾਸਪੁਰ, ਠੀਕ ਹੈ। ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ?
ਅਸੀਂ ਬਿਲਕੁਲ ਉੱਥੋਂ 5 ਵਜੇ ਉੱਥੋਂ ਸਾਡੀ ਗੱਡੀ ਬਿਲਕੁਲ ਬਾਹਰ ਨਿਕਲ ਗਈ ਆ ਤੇ ਤੁਹਾਡੇ ਸਾਹਮਣੇ ਲਾ ਲਓ 5 ਉੱਥੋਂ ਜਲੰਧਰ ਤੋਂ ਇੱਥੇ ਤੱਕ ਦਾ ਬਹੁਤ ਬਹੁਤ ਘੰਟੇ ਦਾ ਸਫ਼ਰ ਹੈ ਸਾਰਾ।
5 ਵਜੇ ਚੱਲੇ।
ਠੀਕ ਹੈ ਜੀ।
ਤੋਂ ਘੰਟੇ 'ਚ ਅਸੀਂ ਇੱਥੇ ਪਹੁੰਚੇ ਹਾਂ।
6:10 ਮਿੰਟ ਤੇ ਹੋਇਆ ਹੈ।
ਤੇ ਗੱਡੀ ਤੋਂ ਸਾਨੂੰ ਤਾਂ ਆਪ ਨਹੀਂ ਪਤਾ, ਸਾਰੇ ਬੰਦੇ ਘੱਟੋ ਘੱਟ ਕਈਆਂ ਦੇ ਅੱਖਾਂ ਉੱਖਾਂ ਲੱਗੀਆਂ ਹੋਈਆਂ, ਜਦੋਂ ਸੁੱਤੇ ਪਏ ਤਾਂ ਵਿੱਚ ਜਾਗਦੇ ਵੀ ਇਹ ਰੌਲੀ ਪੈ ਗਈ ਇੱਕ ਵਾਰ ਵੀ ਗੱਡੀ ਰੋਂਗ ਸਾਈਡ ਚੱਲ ਗਈ ਹੈ ਤੇ ਉਹਦੇ ਪਤਾ ਲੱਗਾ ਜਦੋਂ ਦੇਖੀ ਆਹ ਕਰਕੇ ਵੱਜੀ ਹੈ ਗੱਡੀ ਵਿੱਚ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੁਹਾਡੇ ਸਾਹਮਣੇ ਸਰ, ਇੱਕ ਦੋ ਡੱਡ ਵੀ ਹੋ ਗਏ ਆ।
ਇੱਕ ਦੋ ਡੈਥ ਹੋ ਗਈ।
ਹਾਂ, ਤੇ ਬਾਕੀ ਸਾਰੇ ਜ਼ਖਮੀ ਆ, ਮਤਲਬ ਜ਼ਖਮੀ ਬਹੁਤ ਆ ਜਿਨ੍ਹਾਂ ਨੂੰ ਹੁਣ ਹਸਪਤਾਲ ਲੈ ਗਏ ਆ। ਘੱਟੋ ਘੱਟ 10-12 ਜਿਹੜੇ ਜ਼ਖਮੀ ਆ, 10 ਹੋਣੇ ਆ ਜਿਹੜੇ ਹਸਪਤਾਲ ਲੈ ਗਏ।
ਠੀਕ ਹੈ, ਆਪਣਾ ਕੀ ਨਾਮ ਹੈ?
ਮੇਰਾ ਐਸਆਈ ਜਤਿੰਦਰ ਸਿੰਘ ਮੇਰਾ ਨਾਂ ਆ, ਮੈਂ ਪੀਏਪੀ ਜਲੰਧਰ 'ਚ ਉੱਥੇ ਡਿਊਟੀ ਕਰਦਾ।
ਓਕੇ।
ਅੱਸੀ ਬਟਾਲੀਅਨ।
ਧੰਨਵਾਦ।
ਸਰ, ਕਿੱਦਾਂ ਹੋਈ ਹੈ ਦੁਰਘਟਨਾ?
ਸਰ, ਮੈਂ ਏਐਸਆਈ ਹਾਂ, ਪਠਾਨਕੋਟ ਏਐਸਆਈ ਕੁਲਵਿੰਦਰ ਸਿੰਘ। ਮੇਰਾ ਪਿੰਡ ਨਾਲ ਪੰਡੋਰੀ ਹੈ। ਮੈਂ ਗੁਰਦੁਆਰਾ ਸਾਹਿਬ ਜਾ ਰਿਹਾ ਸੀ ਸਵੇਰੇ ਤੇ ਮੇਰੇ ਚਾਚੇ ਦਾ ਬੇਟਾ ਮੈਨੂੰ ਮਿਲਿਆ ਜੋ ਗੰਨੇ ਦੀ ਟਰਾਲੀ ਲੈ ਕੇ ਮੁਕੇਰੀਆਂ ਜਾ ਰਿਹਾ ਸੀ। ਤੇ ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤੇ ਉਹਦਾ ਫੋਨ ਆਇਆ, ਕਹਿੰਦਾ ਜੀ ਪੰਜਾਬ ਪੁਲਿਸ ਦੀ ਬੱਸ ਜਿਹੜੀ ਹੈ ਇੱਕ ਟਰਾਲੇ ਵਿੱਚ ਵੱਜ ਗਈ ਭਾਜੀ ਤੇ ਬਹੁਤ ਨੁਕਸਾਨ ਹੋਇਆ, ਤੁਸੀਂ ਜਲਦੀ ਤੋਂ ਜਲਦੀ ਬੰਦੇ ਲੈ ਕੇ ਤੇ ਐਮਏ ਪਹੁੰਚ ਜਾਓ। ਮੈਂ ਉਸੇ ਵੇਲੇ ਮੁੰਡੇ ਆਪਣੇ ਨਾਲ ਦੇ ਲਏ ਤੇ ਇੱਥੇ ਆ ਗਿਆ। ਮੇਰਾ ਬ੍ਰਦਰ ਤੇ ਹੋਰ ਚਾਚੇ ਦੇ ਬੇਟੇ ਹੋਰ ਜਿਹੜੇ ਉਹ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਬੱਸ ਵਿੱਚ ਆਪਣੀ ਕਰ ਰਹੇ ਸੀ ਕੋਸ਼ਿਸ਼ ਉਹਨਾਂ ਨੂੰ ਕੱਢਣ ਦੀ, ਤੇ ਉਦੋਂ ਅਸੀਂ ਵੀ ਆ ਗਏ। ਅਸੀਂ ਆ ਕੇ ਵੇਖਿਆ ਬੱਸ ਜਿਹੜੀ ਬੁਰੀ ਤਰ੍ਹਾਂ ਫਸੀ ਸੀ। ਟਰੈਕਟਰ ਨਾਲ ਵੀ ਕੱਢੀ, ਟਰਾਲਾ ਵੀ ਅਸੀਂ ਅੱਗੇ ਪਿੱਛੇ ਕੀਤਾ, ਪਰ ਕੋਈ ਬਾਹਰ ਨਹੀਂ ਚੱਲੀ। ਮੁਕੇਰੀਆਂ ਥਾਣੇ ਫਿਰ ਮੈਂ ਫੋਨ ਕੀਤਾ ਮੁਨਸ਼ੀ ਨੂੰ, ਉਹ ਕਹਿੰਦੇ ਅਸੀਂ ਜਲਦੀ ਪਹੁੰਚ ਰਹੇ ਹਾਂ।
ਕਿੰਨੇ ਲੋਕਾਂ ਦੀ ਮੌਤ ਹੋਈ?
ਇਹਦੇ ਵਿੱਚ ਇੱਕ ਲੜਕੀ ਸੀ ਤੇ ਇੱਕ ਏਐਸਆਈ ਹੈ ਜਿਹੜਾ ਅਸੀਂ ਕੱਢ ਕੇ ਤੇ ਮੁਕੇਰੀਆਂ ਭੇਜ ਦਿੱਤਾ, ਉਹ ਤੇ ਡੈੱਡ ਬੋਡੀ ਸੀ। ਤੇ ਬਾਕੀ 4-5 ਜਿਹੜੇ ਮੁਲਾਜ਼ਮ ਹੋਰ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ, ਤੇ ਡਰਾਈਵਰ ਜਿਹੜਾ ਆ ਉਹ ਬੁਰੀ ਤਰ੍ਹਾਂ ਫਸਿਆ, ਉਹਨੂੰ ਅਸੀਂ ਕੱਢ ਰਹੇ ਹਾਂ।
ਗੱਲ ਕਰੀ, ਹੁਣ ਤੱਕ ਪਤਾ ਲੱਗ ਪਾਇਆ ਕਿ ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀਗੀ?
ਇਹ ਬੱਸ ਜਲੰਧਰ ਪੀਏਪੀ ਤੋਂ ਡਿਊਟੀ ਜਾ ਰਹੀ ਗੁਰਦਾਸਪੁਰ, ਤੇ ਗੁਰਦਾਸਪੁਰ ਸ਼ਹਿਰ ਜ਼ਿਲ੍ਹੇ ਦੀ ਬੱਸ ਸੀ ਜਿਹੜੀ ਮੁਲਾਜ਼ਮ ਲੈ ਕੇ ਆ ਰਹੀ ਸੀ, ਗੁਰਦਾਸਪੁਰ ਜਾ ਰਹੀ, ਇੰਨਾ ਪਤਾ ਲੱਗਾ ਜੀ। ਤੇ।